ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਆਂ ਜੀ teddy kabootar. ਜੋ ਬਾਈ ਦੇ ਕਬੂਤਰ ਕਿੱਡੇ ਸ਼ਾਨਦਾਰ, ਕਿੱਡੇ ਕਿੱਡੇ ਕਬੂਤਰ, ਚੰਗੀਆਂ ਨਸਲਾਂ ਦੇ ਕਬੂਤਰ ਰੱਖੇ ਭਰਾ ਨੇ। ਤੇ ਕਬੂਤਰ ਵੇਖੋ, ਸ਼ੌਂਕ ਕਰੋ। ਗੂੜ੍ਹੀਆਂ ਧੌਣਾਂ ਗਾਟਿਆਂ ਵਾਲੇ, ਗੂੜ੍ਹੇ ਗਾਟਿਆਂ ਦੇ ਕਬੂਤਰ ਜਿਹੜੇ। ਰੰਗ ਵੇਖੋ ਇਹਨਾਂ ਦੇ ਬਾਈ। ਬਾਈ ਨੇ ਖਾਨੇ ਬਣਾਏ ਆ ਨਿੱਕੇ ਨਿੱਕੇ ਡੱਬਿਆਂ ਦੇ, ਜਿਨ੍ਹਾਂ ਦੇ ਵਿੱਚ ਆਂਡੇ ਬੱਚੇ ਦਿੰਦੇ ਆ। ਤੇ ਸ਼ੌਂਕ ਕਰੋ ਇਹਨਾਂ ਦਾ। ਬਾਈ ਕਬੂਤਰ ਸਾਰੇ ਵਧੀਆ ਰੱਖੇ ਆ ਬਾਈ ਨੇ। ਵੇਖੋ ਕਿੱਡੇ ਸ਼ਾਨਦਾਰ ਕਬੂਤਰ, ਰੰਗ ਵੇਖੋ ਇਹਨਾਂ ਦੇ ਬਾਈ, ਚਿੱਟੀਆਂ ਅੱਖਾਂ ਦੇ, ਪਿਆਜੀ ਅੱਖਾਂ ਦੇ, ਚਿੱਟੀਆਂ ਤੇ ਪਿਆਜੀ ਅੱਖਾਂ ਦੇ ਕਬੂਤਰ ਆ ਸਾਰੇ। ਰੰਗ ਵੇਖੋ ਇਹਨਾਂ ਦੇ ਕਿੱਡੇ ਸ਼ਾਨਦਾਰ ਹੈ ਤੇ ਕਿੱਡੇ ਤਗੜੇ ਤਗੜੇ ਕਬੂਤਰ ਆ। ਨਸਲਾਂ ਚੰਗੀਆਂ ਰੱਖੀਆਂ ਵਾ। ਵੇਖੋ ਕਿੱਡੇ ਸ਼ਾਨਦਾਰ ਆ ਸਾਰੇ। ਆਹ ਜੈਲਦਾਰ ਕਬੂਤਰ ਆ ਵਿੱਚ ਬਾਈ, ਜੋੜੀ ਜਾਗਾਂ ਦੀ ਆ, ਇੱਕ ਜਾਗ ਕਬੂਤਰਾਂ ਦੀ ਜੋੜੀ ਆ, ਵਿੱਚ ਜਾਗ ਚੀਨੇ ਵੀ ਹੈਗੇ ਆ। ਆਹ ਬਾਈ ਜੋੜੀ ਵੇਖੋ, ਚਿੱਟੀਆਂ ਅੱਖਾਂ ਦੇ ਜਿਹੜੇ ਨਾ, ਸਾਰੇ ਚਿੱਟੀਆਂ ਅੱਖਾਂ ਦੇ ਹੀ ਆ ਜ਼ਿਆਦੇ। ਇਹ ਬਾਈ ਨੇ ਮਿਕਸ ਰੱਖੇ ਆ ਬਾਈ, ਪੱਠੇ ਵਿੱਚ ਬੱਚੇ ਤੇ ਜੋੜੇ ਆ ਜਿਹੜੇ। ਜੋੜੀ ਜਾਗ ਦੀ ਕਬੂਤਰਾਂ ਦੀ ਆ। ਆਹ ਵੇਖੋ ਜਾਗ ਚੀਨੇ ਵੀ ਹੈ ਇੱਕ, ਇਹਦਾ ਰੰਗ ਵੇਖੋ। ਬਾਕੀ ਇਹਨਾਂ ਦਾ ਵੇਖੋ teddy kabootar ਆ। ਸਾਰੇ ਵਧੀਆ ਕਬੂਤਰ ਆ ਭਰਾ ਦੇ। ਬਾਈ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ। ਜਿਹੜੇ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਪੋਰਟ ਕਰੋ ਆਪਣੇ ਚੈਨਲ ਦੀ ਤੇ ਸ਼ੌਂਕ ਕਰੋ ਭਰਾ ਦੇ ਕਬੂਤਰਾਂ ਦਾ। ਬਾਕੀ ਜਿਹੜੇ ਵੇਖੋ ਕਿੱਡੇ ਵਧੀਆ ਕਬੂਤਰ ਆ, ਸਾਰੇ ਚੰਗੀਆਂ ਨਸਲਾਂ ਦੇ ਕਬੂਤਰ ਆ ਬਾਈ। ਇਹਨੇ ਪੈਰਾਂ ਦੇ ਵਿੱਚ ਵਾਸ਼ਲਾਂ ਪਾਈਆਂ, ਨੰਬਰ ਪਾਏ ਆ ਬਾਈ ਨੇ। ਇਹ ਨੰਬਰ ਤਾਂ ਪਾਉਂਦੇ ਆ ਵੀ ਚਲੋ ਕਬੂਤਰ ਮਿਲ ਜਾਂਦਾ ਕਿਤੇ, ਹਿਲ ਜੇ ਕਬੂਤਰ ਤੇ ਭੱਜ ਭੁੱਜ ਜਾਵੇ ਤੇ ਕਿਤੇ ਮਿਲ ਜਾਂਦਾ। ਜੇ ਉਹ ਵੀ ਮਿਲੂਗਾ ਤਾਂ ਹੀ, ਜੇ ਚੰਗਾ ਹੋਊ ਬੰਦਾ ਅੱਗੇ ਜਿਹਨੇ ਫੜਿਆ ਕਿਤੇ ਨੰਬਰ ਵਾਲਾ। ਇਹ ਨੰਬਰ ਵਾਲੇ ਫੜ ਕੇ ਕੱਟ ਦਿੰਦੇ ਆ ਵੀ ਚੰਗਾ ਕਬੂਤਰ ਆ। ਬਾਕੀ ਕਬੂਤਰ ਤੇ ਸਾਰੇ ਭਰਾ ਦੇ ਵਧੀਆ ਵਾ। ਨਾ ਇੱਕ ਜਾਗ ਚੀਨੀ, ਇੱਕ ਜਾਗ ਚੀਨਾ ਹੈ, ਜਾਗ ਚੀਨਾ ਜਿਹਾ ਲੱਗਦਾ ਇਹ ਵੀ। ਬਾਕੀ ਕਬੂਤਰ ਸਾਰੇ ਚਲੋ ਵਧੀਆ ਵਾ। ਆਹ ਬਾਈ ਵੇਖੋ ਕਿੱਡੀ ਹਿੱਕ, ਕਿੱਡੀ ਇਹਦੀ ਚੌੜੀ ਹੈ ਕਬੂਤਰ ਦੀ। ਚੰਗਾ ਕਬੂਤਰ ਤਗੜਾ ਹੈ ਵੀ, ਚਿੱਟੀਆਂ ਅੱਖਾਂ ਦਾ ਹੈ। ਇਹਦਾ ਰੰਗ ਵੇਖੋ।
ਜੋੜੀ ਆ ਜਿਹੜੀ ਟੈਡੀਆਂ ਦੀ ਜੋੜੀ। ਬਾਕੀ ਆ ਰੱਖੇ ਆ ਭਰਾ ਨੇ ਸਾਰੇ ਕਬੂਤਰ, ਸਾਰ ਕਬੂਤਰ ਆ ਜ਼ਿਆਦਾ। ਕਿ ਆਹ ਇੱਕ ਜਾਗ ਚੀਨੀ ਹੈਗੀ ਆ ਔਰ ਇੱਕ ਆਹ ਜਾਗ ਚੀਨਾ ਕਬੂਤਰ ਆ। ਬਾਕੀ ਜ਼ਿਆਦਾ ਟੈਡੀ ਨਜ਼ਰ ਆਉਣਗੇ ਵਿੱਚ ਇਹਦੇ। ਆਹ ਬਾਈ ਜੀ ਵੇਖੋ ਪੱਠਾ, ਵੇਖੋ ਕਾਸ਼ਨੀ ਜਿਹਾ ਪੱਠਾ ਟੈਡੀ।